ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਅੱਜ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਤਖ਼ਤ ਸ਼੍ਰੀ ਪਟਨਾ ਸਾਹਿਬ ਜੀ ਦੇ। ਆਜੋ ਫਿਰ ਸਾਰੇ ਜਣੇ ਰਲ ਮਿਲ ਕੇ ਕਰੀਏ ਦਰਸ਼ਨ ਦਰਬਾਰ ਸ਼੍ਰੀ ਪਟਨਾ ਸਾਹਿਬ ਜੀ ਦੇ। ਮੈਂ ਦਰਬਾਰ ਸ਼੍ਰੀ ਪਟਨਾ ਸਾਹਿਬ ਪਹਿਲੀ ਵਾਰੀ ਆਇਆ ਸੀਗਾ ਤੇ ਬਹੁਤ ਵਧੀਆ ਦਰਸ਼ਨ ਹੋਏ ਸਵੇਰੇ 4 ਵਜੇ। ਧੰਨ ਹੋ ਗਿਆ, ਧੰਨ। ਬਸ ਮਹਾਰਾਜ ਹੁਣ ਕਿਰਪਾ ਕਰੇ ਤੇ ਦੁਬਾਰਾ ਛੇਤੀ ਆਈਏ ਤੇ ਵਾਹਿਗੁਰੂ ਨੇ ਮਿਹਰ ਕੀਤੀ ਤੇ ਖਾਲਸੇ ਵੀ ਪੱਕੇ ਹੀ ਸਜਾਂਗੇ ਫਿਰ।